ਇਹ ਮਾਨ ਸਰਕਾਰ ਵੀ ਹੁਣ ਮਲੀਆਮੇਟ ਹੋਣ ਵਾਲੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਹੈਗਾ ਆ, ਕਿਉਂਕਿ ਗਰੀਬਾਂ ਦੇ ਢਿੱਡ 'ਚ ਲੱਤ ਮਾਰ ਰਹੀ ਹੈ। ਇੱਕ ਤਾਂ ਪਿੱਠ ਪਿੱਛੇ ਲੱਤ ਮਾਰਦੇ ਆ, ਇਹ ਗਰੀਬਾਂ ਦੇ ਢਿੱਡ 'ਚ ਲੱਤ ਮਾਰ ਰਹੀ ਹੈ।
ਹੁਣ ਵੀ ਚਿੱਟੇ 'ਚ ਬੰਦਾ ਆ ਕੇ ਲਾਈਨਾਂ ਥੱਲੇ ਆ ਕੇ ਮਰ ਗਿਆ, ਕਲੋਨੀ 'ਚ ਮਰ ਗਿਆ। ਸਾਡੇ ਮੁਹੱਲੇ 'ਚ ਜਵਾਨ ਜਵਾਨ ਮੁੰਡੇ 23 23 24 ਸਾਲਾਂ ਦੇ ਮਰ ਰਹੇ ਨੇ। ਲੁੱਟ ਖੋਹ ਦਿਨ ਦਿਹਾੜੇ ਹੋ ਰਹੀ ਆ, ਦਿਨ ਦਿਹਾੜੇ ਮਰਡਰ ਹੋ ਰਹੇ ਨੇ। ਉਹਨਾਂ ਵੱਲ ਬਿਲਕੁਲ ਪੰਜਾਬ ਆਪ ਸਰਕਾਰ ਦਾ ਕੋਈ ਧਿਆਨ ਨਹੀਂ ਆ। ਸਾਡੀ ਉਸ ਰੋਜੀ ਰੋਟੀ ਕਮਾਉਣਾ ਜੁਰਮ ਆ, ਚਿੱਟਾ ਵੇਚਣਾ ਵਧੀਆ ਤੇ ਅਸੀਂ ਵੀ ਸਾਰਾ ਵੇਚਣਾ ਸ਼ੁਰੂ ਕਰ ਦਿੰਦੇ ਆ, ਆਪਣਾ ਰੋਜੀ ਰੋਟੀ ਬੰਦ ਕਰ ਦਿੰਦੇ ਆ।
40 ਸਾਲ ਦੇ ਬੈਠੇ ਆ। ਆ ਪੁਲ ਨਹੀਂ ਸੀ ਬਣਿਆ, ਸਰਜੀਤ ਸਿੰਘ ਬਰਨਾਲਾ ਉਦੋਂ ਕਹਿ ਕੇ ਗਿਆ, ਇੱਧਰ ਬਿਠਾ ਕੇ ਗਿਆ, ਉਧਰ ਉਠਾ ਕੇ। 40 ਸਾਲ ਦੇ ਬੈਠੇ ਅਸੀਂ ਇੱਥੇ।
ਖਾਲੀ ਸਾਡੇ ਸ਼ੈੱਡ ਪੁਲ ਥੱਲੇ ਚੀਮਾ ਚੌਂਕ ਨਜ਼ਰ ਆਉਂਦੇ ਪਏ, A to Z ਜਿੱਥੇ ਇਹਨਾਂ ਦਾ ਬੀਜੋਂ ਤੋਂ ਆਏ ਨੇ ਸਾਹਿਬ, ਇਹਨਾਂ ਦੇ ਆਸੇ-ਪਾਸੇ ਕਿੰਨੇ ਸ਼ੈੱਡ ਲੱਗੇ ਨੇ, ਉਹ ਵੀ ਉਤਾਰੇ ਜਾਣਗੇ, ਖਾਲੀ ਸਾਡੇ ਗਰੀਬ ਬੰਦੇ ਉਤਾਰੇ ਜਾਣਗੇ? ਫੀਲਡ ਗੰਜ ਦੇ ਅੰਦਰ ਐਂਬੂਲੈਂਸ ਨਹੀਂ ਲੰਘ ਸਕਦੀ ਅੱਧਾ ਅੱਧਾ ਘੰਟਾ, ਉੱਥੇ ਕਿਉਂ ਨਹੀਂ ਸਫਾਈ ਹੁੰਦੀ ਆ? ਜੋ ਕਿ ਇੱਥੇ ਰਸਤਾ ਬੰਦ ਹੈਗਾ, ਇੱਥੇ ਸਫਾਈ ਹੋਣੀ, ਇੱਥੇ ਕਾਰਵਾਈ ਹੋਣੀ ਆ, ਉਹ ਵੀ ਸਿਰਫ ਗਰੀਬ ਬੰਦੇ ਨਾਲ। ਉੱਪਰ ਕੈਮਰਾ ਮਾਰੋ, ਉੱਪਰੋਂ ਨਾ ਪੁਲ ਤੋਂ ਮਿੱਟੀ ਆਉਂਦੀ ਹੈ ਸਾਡੇ ਮੀਟ 'ਚ, ਸਾਡੀ ਸਬਜ਼ੀ, ਸਾਡੇ ਮਸਾਲੇ 'ਚ ਮਿੱਟੀ ਆ ਕੇ ਡਿੱਗਦੀ ਆ। ਅਸੀਂ ਤਾਂ ਛੋਟੇ ਛੋਟੇ ਸ਼ੈੱਡ ਲਾਏ ਸੀ 5-5 6-6 ਫੁੱਟ ਦੇ ਵੀ ਮਿੱਟੀ ਮਿੱਟੀ ਘੱਟਾ ਨਾ ਗਿਰੇ। ਤੁਹਾਡੇ ਸਾਹਮਣੇ ਮੌਜੂਦਾ ਸਾਰੇ ਪੈਪ A to Z ਦੇਖ ਲਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੇ ਚੀਮਾ ਚੌਂਕ। ਚੀਮਾ ਚੌਂਕ ਦੇ ਪਹਿਲਾਂ ਵੀ 7 ਮਹੀਨੇ ਪਹਿਲੇ ਜੋ ਕਬਜ਼ੇ ਕੀਤੇ ਗਏ ਸੀਗੇ, ਜੋ ਲੈਂਟਰ ਪਾਏ ਗਏ ਸੀ, ਉਹ ਵੀ ਤੋੜੇ ਗਏ ਸੀਗੇ, ਲੇਕਿਨ ਅੱਜ ਨੂੰ ਦੁਬਾਰਾ ਕਾਰਪੋਰੇਸ਼ਨ ਤੇ ਪਹੁੰਚਦੀ ਹੈ। ਜੋ ਉਹਨਾਂ ਨੇ ਥੜੇ ਬਣਾਏ ਹੁੰਦੇ ਆ, ਸ਼ੈੱਡ ਲਾਏ ਹੁੰਦੇ, ਉਹਨਾਂ ਦੇ ਤਾਬੜਤੋੜ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ। ਜਿਹੜੀ ਝੁੱਗੀਆਂ ਬਣੀਆਂ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡੈਮੋਲਿਸ਼ ਕੀਤਾ ਜਾ ਰਿਹਾ। ਲੇਕਿਨ ਤਸਵੀਰਾਂ ਦੇਖ ਲਓ, ਤੁਹਾਨੂੰ ਤਸਵੀਰਾਂ ਲਾਈਵ ਦਿਖਾਈਆਂ ਜਾ ਰਹੀਆਂ। ਜੋ ਉੱਥੇ ਤਸਵੀਰ ਦਿਖਾਈ ਜਾ, ਡੈਮੋਲੀਸ਼ਨ ਜੋ ਕੀਤੀ ਜਾ ਰਹੀ ਹੈ, ਉਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ। ਲੇਕਿਨ ਦੱਸ ਦਈਏ, ਜਿਹੜੇ ਥੜੇ ਬਣਾਏ ਗਏ ਉਹਨਾਂ ਨੂੰ ਦੁਬਾਰਾ ਜਿਹੜਾ ਤੋੜਿਆ ਜਾ ਰਿਹਾ। ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ, ਕਿਸੇ ਦਾ ਵੀ ਸ਼ੈੱਡ ਜਿਹੜਾ ਮਨਜ਼ੂਰ ਨਹੀਂ ਕੀਤਾ ਜਾਊਗਾ। ਬਾਹਰ ਸ਼ੈੱਡ ਲਗਾਏ ਗਏ ਹੋਣਗੇ, ਉਹ ਨਹੀਂ ਮਨਜ਼ੂਰ ਕੀਤੇ ਜਾਣਗੇ। ਲੇਕਿਨ ਇੱਧਰ ਕਾਰਪੋਰੇਸ਼ਨ ਦੀ ਟੀਮਾਂ ਪੂਰੀਆਂ ਮੌਕੇ ਤੇ ਪਹੁੰਚੀਆਂ ਹੋਈਆਂ। ਤਸਵੀਰ ਦਿਖਾ ਰਹੇ ਤੁਹਾਨੂੰ, ਇਹ ਪੂਰਾ ਦਾ ਪੂਰਾ ਜੋ ਕਬਜ਼ਾ ਸੀਗਾ ਉਹਨੂੰ ਹਟਾ ਦਿੱਤਾ ਗਿਆ ਵਾ। ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਜਿਹੜੀ ਸਰਕਾਰ ਹੈ, ਸਰਕਾਰ ਕਹਿੰਦੀ ਹੈ ਕਿ ਕਬਜ਼ਾ ਜਿਹੜਾ ਨਹੀਂ ਕਰਨ ਦਿੱਤਾ ਜਾਊਗਾ, ਲੇਕਿਨ ਇੰਸਪੈਕਟਰ ਵੀ ਮੌਜੂਦ ਹੈਗੇ ਨੇ, ਗੱਲਬਾਤ ਵੀ ਕਰਦੇ ਆ ਸੁਨੀਲ ਜੀ ਨਾਲ।
ਨਹੀਂ ਨਹੀਂ, ਸਫਾਈ ਦੇਖੋ ਜੀ, ਇਦਾਂ ਦਾ ਨਾ ਕੋਈ ਆਪਣੇ ਦਰ ਮੂਹਰੇ ਉੱਚਾ ਕਰ ਲੂ, ਕੋਈ ਆਪਣੇ ਦਰ ਮੂਹਰੇ ਉੱਚਾ ਕਰ ਲੂ, ਇਕੁਅਲ ਹੈਗਾ। ਸਰਕਾਰੀ ਟਾਇਲ ਲੱਗੀ, ਉਹਨੂੰ ਲੱਗੀ ਰਹਿਣ ਦਿਓ, ਐਜ਼ it is ਰਵੇ।
ਸਰ ਨਹੀਂ, ਫਿਰ ਵੀ ਇੱਥੇ ਤਾਂ ਕੋਈ ਸਾਈਡ ਤੇ ਕੋਈ ਦਿੱਕਤ ਹੀ ਨਹੀਂ ਸੀਗੀ ਕੋਈ ਇੱਧਰ ਅੱਗੇ।
ਨਹੀਂ ਨਹੀਂ, ਦਿੱਕਤ ਆਪਣੇ ਕਹਿਣ ਨਾਲ ਨਹੀਂ ਸੀ, ਦਿੱਕਤ ਹੈਗੀ। ਤੁਸੀਂ ਦੇਖ ਲਓ, ਕਿਸੇ ਦੀ ਥੜੀ ਉੱਚੀ ਹੈ, ਕਿਸੇ ਦੀ ਨੀਵੀਂ ਹੈ, ਕਿਸੇ ਦੇ ਵੱਧ ਘਰ ਬਰਸਾਤਾਂ 'ਚ ਪਾਣੀ ਚੱਲ ਜਾਂਦਾ ਕਿਸੇ ਦੇ।
ਲੇਕਿਨ ਪਹਿਲੇ ਕਾਰਵਾਈ ਕੀਤੀ ਗਈ ਸੀਗੀ, ਪਹਿਲੇ ਕਾਰਵਾਈ ਮੁਕੰਮਲ ਤੌਰ ਤੇ ਨਹੀਂ ਹੋ ਪਾਈ ਸੀਗੀ, ਦੁਬਾਰਾ ਸ਼ੈੱਡ ਲੱਗ ਗਏ ਕਿ ਕਾਰਵਾਈ ਹੋਣ ਮਤਲਬ ਕਬਜ਼ੇ ਹੋਣ ਤੋਂ ਬਾਅਦ ਕਾਰਪੋਰੇਸ਼ਨ ਦੁਬਾਰਾ ਭਣਕ ਲੱਗਦੀ ਹੈ, ਤੋੜਨ ਵਾਸਤੇ ਆਈ ਜਾਂਦੀ ਹੈ।
ਨਹੀਂ, ਪਹਿਲਾਂ ਤਾਂ ਲੈਂਟਰਾਂ ਤੇ ਕਾਰਵਾਈ ਕੀਤੀ ਆ ਆਪਾਂ, ਠੀਕ ਆ। ਹੁਣ ਥੜਿਆਂ ਵਾਲੀ ਕਾਰਵਾਈ ਚੱਲਦੀ, ਉਹ ਰੂਟੀਨ 'ਚ ਕਰਦੇ ਪਏ ਆ।
ਹਾਂ, ਨਹੀਂ, ਕਬਜ਼ੇ, ਇਹਨੂੰ ਕਬਜ਼ਾ ਗਿਣਿਆ ਜਾਂਦਾ ਕਿ ਰੋਡ ਦੇ ਉੱਤੇ ਕਰੋਚਮੈਂਟ ਗਿਣੀ ਜਾਂਦੀ ਹੈ?
ਇਨਕਰੋਚਮੈਂਟ ਹੀ ਹੈ ਜੀ ਜਿਹੜੀ ਬਾਹਰ ਨੂੰ ਹੋ ਗਏ।
ਅਕਰੋਚਮੈਂਟ ਤਾਂ ਟਾਈਲਾਂ, ਜਿਹੜੀਆਂ ਟਾਈਲਾਂ ਲਗਾਈਆਂ ਗਈਆਂ, ਇੰਟਰਲੋਕਿੰਗ ਟਾਈਲਾਂ ਲਈ ਜਿਹੜੀਆਂ ਲਗਾਈਆਂ ਗਈਆਂ, ਆ ਵੀ ਅਕਰੋਚਮੈਂਟ ਦੇ ਅੰਡਰ ਆ ਜਾਂਦੀਆਂ ਫਿਰ ਤਾਂ?
ਨਹੀਂ, ਜਿਹੜੀ ਸਰਕਾਰੀ ਟਾਇਲ ਲੱਗੀ ਉਹ ਤੱਕ ਤਾਂ ਰਸਤਾ ਹੋ ਗਿਆ ਨਾ ਸਰਕਾਰੀ।
ਸਰ, ਜਿਹੜੀਆਂ ਟਾਈਲਾਂ ਵੀ ਲੱਗੀਆਂ ਉੱਚੀਆਂ ਨੀਵੀਆਂ ਖੱਟਰ ਫੜਤ ਲੱਗੀਆਂ, ਉਹਦਾ ਫਾਇਦਾ ਕੀ? ਜੇ ਤੁਸੀਂ ਕਹਿੰਦੇ ਪਾਣੀ ਰੋਕਣ ਲਈ ਆ ਤੇ ਫਿਰ ਫਾਇਦਾ ਕੀ ਉਹਦਾ ਟਾਈਲਾਂ?
ਨਹੀਂ, ਇਹ ਤਾਂ ਦੇਖੋ ਜੀ, ਕਿਸੇ ਨੇ ਆਪਣੇ ਮੂਹਰੇ ਪੱਟ ਲਿਆ, ਉਹਨੇ ਉੱਚੀ ਨੀਵੀਂ ਕਰਤੀ, ਨਹੀਂ ਤਾਂ ਜਦੋਂ ਕਾਰਪੋਰੇਸ਼ਨ ਕੋਈ ਰੋਡ ਬਣਾਉਂਦੀ ਤਾਂ ਇਕੁਅਲ ਬਣਦਾ।
ਹਾਂ, ਕਿੰਨੀਆਂ ਕਿੰਨੀਆਂ ਡੈਮੋਲੀਸ਼ਨ ਕੀਤੀਆਂ ਗਈਆਂ? ਕਿੰਨੀਆਂ ਡੈਮੋਲੀਸ਼ਨ ਤਾਂ ਨਹੀਂ ਕੋਈ ਕੀਤੀ ਗਈ, ਕਿੰਨੇ ਕ ਥੜੇ, ਕਿੰਨੇ ਕ ਸ਼ੈੱਡ ਤੋੜੇ ਗਏ ਨੇ?
ਤਾਂ ਤਿੰਨ ਚਾਰ ਸ਼ੈੱਡ ਤੋੜੇ ਆ ਜੀ, ਬਾਕੀ ਤਾਂ ਇਹਨਾਂ ਨੇ ਆਪ ਹੀ ਲਾ ਲਏ ਸੀਗੇ।
ਆਪ ਲਾ ਲਏ ਨੇ। ਕਾਰਵਾਈ ਅਮਲ ਮਤਲਬ ਮੌਜੂਦਾ ਤੌਰ ਤੇ ਚੱਲੇਗੀ ਕਿ ਇੱਕ ਦਿਨ ਖਾਨਾ ਪੂਰਤੀ ਕੀਤੀ ਜਾਊਗੀ?
ਨਹੀਂ, ਖਾਣਾ ਨਹੀਂ, ਇਹ ਮੁਕੰਮਲ ਹੀ ਚੱਲੂਗੀ। ਤੀਜੀ ਚੌਥੀ ਵਾਰ ਤਾਂ ਆ ਗਿਆ ਆਪਾਂ।
ਕੀ ਦਬਾਅ ਤਾਂ ਨਹੀਂ ਕਿਸੇ ਦਾ?
ਨਹੀਂ, ਦਬਾਅ ਕਾਹਦਾ ਹੋਣਾ ਜੀ, ਕਿਸੇ ਦਾ ਦਬਾਅ ਨਹੀਂ।
ਕਿਉਂਕਿ ਆ ਵੀ ਸੂਤਰ ਵੀ ਦੱਸਦੇ ਕਿ ਬੰਦਾ ਬੀਜੇਪੀ ਚਲਾ ਗਿਆ, ਉਸ ਕਰਕੇ ਦਬਾਅ ਜਿਹੜਾ ਪੈਣ ਲੱਗ ਗਿਆ ਕਿ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਲਗਾਤਾਰ ਡੈਮੋਲੀਸ਼ਨ ਕੀਤੀ ਜਾਵੇ।
ਸਾਡਾ ਨਾ ਰਾਜਨੀਤਿਕ ਪਾਰਟੀਆਂ ਨਾਲ ਕੋਈ ਸੰਬੰਧ ਨਹੀਂ ਹੈਗਾ। ਅਸੀਂ ਤਾਂ ਸਰਕਾਰੀ ਕੰਮ ਕਰਨਾ ਤੇ ਸਰਕਾਰੀ ਆਰਡਰਾਂ ਦੇ ਮੁਤਾਬਕ ਕਰਨਾ।
ਅੱਛਾ
ਲੇਕਿਨ ਸਰ, ਬਾਕੀ ਜਗ੍ਹਾ ਵੀ ਤਾਂ ਹੈਗੀਆਂ, ਹੋਰ ਜਗ੍ਹਾ ਤੇ ਕਿੰਨੇ ਨੇ ਨਜਾਇਜ਼
ਸਰ,
ਮੈਂ ਕਿਹਾ ਜੀ, ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਉੱਥੇ ਕਾਰਵਾਈ ਕਰਦੇ ਹਾਂ।
ਹੈਗੇ ਆ ਜੀ।
ਜੇ ਕੋਈ ਸ਼ਿਕਾਇਤ ਆਵੇ ਤਾਂ ਵੀ ਠੀਕ ਹੈ, ਜੇ ਸਾਨੂੰ ਲੱਗਦਾ ਇੱਥੇ ਕਰਨ ਵਾਲਾ ਕੰਮ ਉੱਥੇ ਤਾਂ ਵੀ ਅਸੀਂ ਕਰਦੇ ਹਾਂ।
ਕੀ ਥੋੜੀ ਰਾਹਤ ਨਹੀਂ ਦੇ ਸਕਦੇ? ਜਿੱਦਾਂ ਸ਼ੈੱਡ ਦੇ ਉੱਤੇ ਕ੍ਰੇਨ ਚਲਾਈ ਜਾ ਰਹੇ ਹੋ, ਚਲਾਈ ਜਾ ਰਹੇ ਹੋ, ਸ਼ੈੱਡ ਦੇ ਮੋਹਲਤ ਦੇ ਦਿਓ ਕਿ ਵਿਚਾਰੇ ਦਾ ਨੁਕਸਾਨ ਨਾ ਹੋਵੇ, ਉਤਾਰ ਲਿਆ ਆਪਣਾ।
ਇਹ ਰਾਹਤ ਇਨ ਦਾ ਸੈਂਸ ਨਾ ਵੀ ਆਪਾਂ ਇਹਨਾਂ ਨੂੰ ਪਹਿਲਾਂ ਕਹਿ ਗਏ ਸੀਗੇ ਵੀ ਇੱਕ ਅੱਧਾ ਦਿਨ ਦੇਖ ਲਓ ਆਪਣਾ ਇਹ ਲਾਉਣਾ, ਬਾਕੀ ਸੀਗੇ ਤਿੰਨ ਚਾਰ ਉਹਨਾਂ ਲਾ ਲਏ, ਇਹਨਾਂ ਨੇ ਲਾਏ ਨਹੀਂ, ਫਿਰ ਉਹ ਫਿਰ ਅਸੀਂ ਅੱਜ ਲਾ ਦਾਂਗੇ।
ਠੀਕ ਹੈ।
ਤੁਸੀਂ ਲਾ ਦੋਗੇ ਅੱਜ ਮਤਲਬ?
ਸਾਡਾ ਬੀ ਜ਼ੋਨ 'ਚ ਖਾਲੀ ਸਾਡੇ ਸ਼ੈੱਡ ਪੁਲ ਥੱਲੇ ਚੀਮਾ ਜ਼ੋਨ ਨਜ਼ਰ ਆਉਂਦੇ ਪਏ। A to Z ਜਿੱਥੇ ਇਹਨਾਂ ਦਾ ਬੀ ਜ਼ੋਨ ਤੋਂ ਆਏ ਨੇ ਸਾਹਿਬ, ਇਹਨਾਂ ਦੇ ਆਸੇ-ਪਾਸੇ ਕਿੰਨੇ ਸ਼ੈੱਡ ਲੱਗੇ ਨੇ, ਉਹ ਵੀ ਉਤਾਰੇ ਜਾਣਗੇ, ਖਾਲੀ ਸਾਡੇ ਗਰੀਬ ਬੰਦੇ ਉਤਾਰੇ ਜਾਣਗੇ?
ਜਵਾਬ।
ਮੈਂ ਕਹਿੰਦਾ ਜੀ, ਜਿੱਥੇ ਤੱਕ ਦਿਖਾਓ ਸਾਨੂੰ, ਜੇ ਕੋਈ ਹੈਗੀ ਸ਼ਿਕਾਇਤ ਜਾਂ ਤਾਂ ਲਿਖ ਕੇ ਦਿਓ ਸਾਨੂੰ, ਜੇ ਨਹੀਂ ਲਿਖ ਕੇ ਦੇਣਾ ਉੱਦਾਂ ਬੋਲ ਕੇ ਦੱਸ ਦਿਓ ਸਾਨੂੰ ਵੀ ਇੱਥੇ ਸ਼ਿਕਾਇਤ ਹੈਗੀ ਇਨਕਰੋਚਮੈਂਟ,
ਗਵਰਨਮੈਂਟ ਨੂੰ ਦਿਖਦੀ ਨਹੀਂ ਹੈਗੀ। ਸਰ
ਕਿੱਥੇ ਲੱਗੇ ਨੇ? ਕਿੱਥੇ ਲੱਗੇ ਨੇ?
ਅਸੀਂ ਕਰ ਦਿੰਦੇ ਹਾਂ।
ਲੱਗੇ ਕਿੱਥੇ ਨੇ?
ਸ਼ਿੰਗਾਰ ਸਮੇਂ ਰੋਡ ਤੋਂ ਸਾਰੇ ਸ਼ੈੱਡ ਲੱਗੇ ਨੇ A to Z।
ਹੂੰ ਹੂੰ
ਇੱਕ ਸਾਰਾ ਰੋਡ ਘਿਰ ਕੇ ਬੈਠਾ। ਇੱਕ ਭਾਰਤ ਸਰਕਾਰ ਵੱਲੋਂ ਜੋ ਆਰਡਰ ਹੈਗੇ ਨੇ ਵੀ ਐਂਬੂਲੈਂਸ ਨੂੰ ਰਸਤਾ ਦਿੱਤਾ ਜਾਵੇ, ਹਰ ਕੋਈ ਬੰਦਾ ਹਟ ਜਾਂਦਾ, ਕੋਈ ਮਾੜਾ ਧੀੜਾ, ਰੇਲ ਗੱਡੀ ਵੀ ਜਾਂਦੀ, ਗੱਡੀ ਜੋ ਵੀ ਆ ਰੋਕ ਕੇ, ਪਰ ਉੱਥੇ ਫੀਲਡ ਗੰਜ ਦੇ ਅੰਦਰ ਐਂਬੂਲੈਂਸ ਨਹੀਂ ਲੰਘ ਸਕਦੀ ਅੱਧਾ ਅੱਧਾ ਘੰਟਾ। ਉੱਥੇ ਕਿਉਂ ਨਹੀਂ ਸਫਾਈ ਹੁੰਦੀ ਆ? ਜੋ ਕਿ ਇੱਥੇ ਰਸਤਾ ਬੰਦ ਹੈਗਾ, ਇੱਥੇ ਸਫਾਈ ਹੋਣੀ, ਇੱਥੇ ਕਾਰਵਾਈ ਹੋਣੀ ਆ, ਉਹ ਵੀ ਸਿਰਫ ਗਰੀਬ ਬੰਦਿਆਂ ਨਾਲ। ਇਹ ਦੇਖੋ ਜ਼ਰਾ, ਇਹ ਤਾਂ ਦੇਖੋ ਜਾ ਕੇ
ਬਿਲਕੁਲ, ਤੁਹਾਨੂੰ ਉਹ ਚੀਜ਼ ਦਿਖਾ ਦੇਵਾਂ,
ਆਹ ਲਓ ਦੇਖੋ।
ਤੁਸੀਂ।
ਇੱਕ ਮਿੰਟ ਆ ਜਾਓ। ਲੇਕਿਨ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਜੋ ਡੈਮੋਲੇਸ਼ਨ ਕੀਤੀ ਜਾ ਰਹੀ, ਜੋ ਸ਼ੈੱਡ ਪਿਆ ਹੋਇਆ ਸੀਗਾ ਉਹਨੂੰ ਡੈਮੋਲੇਸ਼ਨ ਜਿਹੜਾ ਕੀਤਾ ਜਾ ਰਿਹਾ। ਤਸਵੀਰ ਦਿਖਾ ਰਿਹਾ ਕਿ ਜਿਸ ਦਾ ਸ਼ੈੱਡ ਪਿਆ ਹੋਇਆ ਸੀਗਾ ਉਹਦਾ ਪੂਰਾ ਸ਼ੈੱਡ ਜਿਹੜਾ ਪੂਰੇ ਰੂਪ ਤੋਂ ਤੋੜ ਦਿੱਤਾ ਜਾ ਰਿਹਾ ਵਾ। ਇਹ ਤਸਵੀਰ ਇਸ ਕਰਕੇ ਦਿਖਾਈ ਗਈ ਹੈ ਕਿ ਸਮਾਂ ਜਿਹੜਾ ਨਹੀਂ ਦਿੱਤਾ ਗਿਆ। ਆ ਕੌਣ ਨੇ ਮਾਲਕ, ਕੌਣ ਨੇ ਦੁਕਾਨ ਦੇ? ਮਾਲਕ ਹੋ ਤੁਸੀਂ? ਤੁਹਾਨੂੰ ਸਮਾਂ ਦਿੱਤਾ ਸੀ ਇਹਨਾਂ ਨੇ?
ਹਾਂਜੀ ਸਰ, ਮੈਂ ਬਾਹਰ ਗਿਆ ਸੀ, ਅੱਜ ਆਇਆ। ਮੈਂ ਕਹਿੰਦਾ ਜੀ ਘੰਟੇ ਟਾਈਮ ਦੇ, ਮੈਂ ਖੋਲ ਦਿੰਦਾ, ਇਹ ਮੰਨੇ ਨਹੀਂ ਜੀ।
ਲੇਕਿਨ ਹੁਣ ਖੋਲ ਲਓ।
ਹੁਣ ਖੋਲ ਲੈ ਰਹੇ ਸਰ।
ਸਮਾਂ ਦਿੱਤਾ ਸੀਗਾ?
ਹਾਂਜੀ, ਦਿੱਤਾ ਸੀ।
ਸਮਾਂ ਦੇ ਕੇ ਗਏ ਸੀਗੇ।
ਹੁਣ
ਸਰ, ਮੈਂ ਬਾਹਰ ਦਿੱਤਾ ਸੀ ਸਰ, ਹੁਣ ਆਇਆ ਮੈਂ।
ਕਿੰਨੇ ਦਿਨ ਪਹਿਲੇ ਸਮਾਂ ਦਿੱਤਾ ਸੀ ਵੀਰ?
ਸਰ, ਮੈਂ ਸੀਗਾ ਹੀ ਨਹੀਂ।
ਤੁਸੀਂ ਆਪਣੇ ਮੰਨ, ਮੈਂ ਤੁਹਾਨੂੰ ਆ ਪੁੱਛ ਰਿਹਾ, ਕਿੰਨੀ ਦੇਰ ਪਹਿਲੇ ਅਨਾਉਂਸਮੈਂਟ ਕਰਕੇ ਗਏ, ਕੁਝ ਕਰਕੇ ਗਏ, ਤੁਹਾਨੂੰ ਪਤਾ ਸੀਗਾ ਜਿਹੜਾ, ਕਿੰਨੀ ਸਮੇਂ ਪਹਿਲੇ?
ਸਰ, ਇਹ ਸ਼ਨੀਵਾਰ ਆਏ ਸੀ।
ਸ਼ਨੀਵਾਰ ਆਏ ਸੀ।
ਸ਼ਨੀਵਾਰ ਆਏ ਸੀ, ਜਿਹੜੀਆਂ ਦੁਕਾਨਾਂ 63 ਦੁਕਾਨਾਂ ਆ, ਉਹਦੇ ਮਸਲੇ 'ਚ ਆਏ ਸੀਗੇ।
ਸਰ, ਮੇਰੇ ਕੋਲ ਆਏ ਨਹੀਂ, ਉਹਨਾਂ ਨੇ ਅੱਗੇ ਹੀ ਕਰਕੇ ਚਲੇ ਗਏ ਸੀ।
ਇਹ ਕਹਿੰਦੇ ਜੀ ਦੁਬਾਰਾ ਲੋਕਾਂ ਨੇ ਬਣਾ ਲਈ ਆ, ਦੁਬਾਰਾ ਬਣਾ ਲਈ ਆ, ਤੇ ਉਹ ਦੇਖ ਦੂਖ ਕੇ ਆਪਣਾ ਚਲੇ ਗਏ ਨੇ।
ਹਾਂ ਹਾਂ ਹਾਂ।
ਤੇ ਅੱਜ ਫਿਰ ਆ ਗਏ ਸ਼ੈੱਡਾਂ ਤੋੜਨ ਲਈ। ਬਸ ਕੋਈ ਆਰਡਰ ਨਹੀਂ, ਕੋਈ ਕੁਛ ਸਾਨੂੰ ਦੱਸਿਆ ਹੀ ਨਹੀਂ ਵੀ ਆਪਣੇ ਸ਼ੈੱਡ ਲਾਓ ਨਾ ਲਾਓ। ਬਸ ਆਈ ਮਸ਼ੀਨ ਤੁਹਾਡੇ ਸਾਹਮਣੇ, ਪੰਜ ਸੱਤ ਮੁਲਾਜ਼ਮ ਆ, ਤੋੜ ਦੋ ਤੋੜ ਦੋ।
ਇਹ ਬਾਈ ਜੀ, ਮੈਨੂੰ ਇੱਕ ਗੱਲ ਦੱਸੋ, ਚੀਮਾ ਚੌਂਕੀ ਆਹ ਪੁਲ ਕਿਉਂ ਨਜ਼ਰ ਆ ਰਿਹਾ ਸਿਰਫ? ਮੈਂ ਇੱਕ ਛੋਟੀ ਜਿਹੀ ਗੱਲ ਪੁੱਛਣਾ, ਆਹ ਪੁਲ ਨਜ਼ਰ ਕਿਉਂ ਆ ਰਿਹਾ ਇਕੱਲਾ? ਕਿ ਪੁਲ ਤੋਂ ਇਲਾਵਾ ਸ਼ਹਿਰ ਵੀ ਹੋਰ ਹੈ, ਕਰੋਚਮੈਂਟ ਅਲੱਗ ਸ਼ਹਿਰਾਂ ਦੇ ਵਿੱਚ ਵੀ ਹੈਗੀ, Ludhiana ਸ਼ਹਿਰ ਤਾਂ ਬੜਾ ਵੱਡਾ ਸ਼ਹਿਰ ਹੈ, ਸਿਰਫ ਇਹ ਚੀਜ਼ ਨਜ਼ਰ ਕਿਉਂ ਆ ਰਹੀ ਹੈ, ਆਹ ਪੁੱਛਣਾ।
ਇੱਥੇ ਇਹ ਚੀਜ਼ ਤਾਂ ਨਜ਼ਰ ਆ ਰਹੀ ਹੈ, ਇੱਥੇ ਗਰੀਬ ਮਾਤੜ ਤੇ ਦੂਜਾ ਨਿੱਕੂ ਭਾਰਤੀ ਇੱਥੇ ਆਪਣਾ ਕਾਰੋਬਾਰ ਕਰ ਰਿਹਾ, ਬਿਜ਼ਨਸ ਕਰ ਰਿਹਾ ਹੈਗਾ।
ਹੂੰ ਹੂੰ ਅੱਛਾ,
ਉਹਦੇ ਕਰਕੇ ਇਹਨੂੰ ਬਾਰ-ਬਾਰ ਸਭ ਨੂੰ ਪੁੱਲ ਨਜ਼ਰ ਆਉਂਦਾ।
ਨਿੱਕੂ ਭਾਰਤੀ ਨਾਲ ਕਿਹੜੀ ਦੁਸ਼ਮਣੀ ਹੋ ਗਈ?
ਨਿੱਕੂ ਭਾਰਤੀ ਬਸ ਬੀਜੇਪੀ 'ਚ ਸ਼ਾਮਲ ਹੋ ਗਿਆ, ਜਦ ਤੋਂ ਹੀ ਖੁਰ ਕਰ ਰਿਹਾ। ਸਰਕਾਰਾਂ ਕਈ ਆਈਆਂ ਗਈਆਂ, 40 40 ਸਾਲ, 50 50 ਸਾਲ ਹੋ ਗਏ ਇੱਥੇ ਬੈਠੇ, ਕਦੀ ਕਾਰਪੋਰੇਸ਼ਨ ਆਈ ਨਹੀਂ ਕੋਈ ਤੋੜਨ ਕੋਈ।
ਨਹੀਂ ਨਿੱਕੂ ਜੀ, ਕਈ ਆਪਣਾ ਦਿਲ ਮੰਨਦਾ ਜਿਹੜੀ ਮਰਜ਼ੀ ਪਾਰਟੀ ਜਾਓ, ਠੀਕ ਹੈ, ਲੇਕਿਨ ਆਹ ਤਾਂ ਨਹੀਂ ਹੁੰਦਾ ਕਿ ਇਹ ਚੱਲਦਾ ਵਾ ਕਿ ਹਾਂ ਵੀ ਆਹ ਪਾਰਟੀ ਮੇਰੇ 'ਚ ਨਹੀਂ ਆਇਆ, ਉਹਦੀ ਪਾਰਟੀ ਚਲਾ ਗਿਆ, ਇਸ ਕਰਕੇ ਇਸ ਜਿਹੜਾ ਇਲਾਕੇ 'ਚ ਰਹਿ ਰਿਹਾ ਕਿ ਇਹਦੇ ਇਲਾਕੇ ਦੇ ਵਿੱਚ ਡੈਮੋਲੀਸ਼ਨ ਕਰਨੀ ਸ਼ੁਰੂ ਕਰ ਦਿਓ।
ਦੇਖੋ, ਸਾਲ ਹੋ ਗਿਆ, ਸਾਰੀ ਪ੍ਰੈਸ, ਸਾਰੀ ਮੀਡੀਆ, ਪੂਰਾ ਸੈਂਟਰ ਏਰੀਆ, ਸਾਰੇ ਪਾਸੇ ਅਸੀਂ ਅਖਬਾਰਾਂ 'ਚ ਵੀ ਖਬਰਾਂ ਲਵਾਈਆਂ, ਪ੍ਰੈਸ ਵਾਲੇ ਵੀ ਬੁਲਾਏ ਆ, ਸਭ ਨੂੰ ਪਤਾ A to Z।
ਹੂੰ ਹੂੰ ਹੂੰ
ਬਾਰ ਬਾਰ ਕੋਈ ਕਹਿਣ ਦਾ ਫਾਇਦਾ ਨਹੀਂ ਆ।
ਹੂੰ
ਬਸ ਜੋ ਕਿ ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਚਿੱਟੇ ਨੂੰ ਨੱਥ ਪਾਉਣੀ ਚਾਹੀਦੀ ਆ। ਹੁਣ ਵੀ ਚਿੱਟੇ 'ਚ ਬੰਦਾ ਆ ਕੇ ਲਾਈਨਾਂ ਥੱਲੇ ਆ ਕੇ ਮਰ ਗਿਆ, ਕਲੋਨੀ 'ਚ ਮਰ ਗਿਆ।
ਹੂੰ
ਸਾਡੇ ਮੁਹੱਲੇ 'ਚ ਜਵਾਨ ਜਵਾਨ ਮੁੰਡੇ 23 23 24 ਸਾਲਾਂ ਦੇ ਮਰ ਰਹੇ ਨੇ। ਲੁੱਟ ਖੋਹ ਦਿਨ ਦਿਹਾੜੇ ਹੋ ਰਹੀ ਆ, ਦਿਨ ਦਿਹਾੜੇ ਮਰਡਰ ਹੋ ਰਹੇ ਨੇ।
ਹੂੰ
ਉਹਨਾਂ ਵੱਲ ਬਿਲਕੁਲ ਆਪ ਸਰਕਾਰ ਦਾ ਕੋਈ ਧਿਆਨ ਨਹੀਂ ਆ।
ਹੂੰ
ਖਾਲੀ ਗਰੀਬ ਬੰਦੇ ਵੱਲ ਧਿਆਨ ਆ ਵੀ ਜਿਹੜਾ ਰੋਜੀ ਰੋਟੀ ਕਮਾ ਰਿਹਾ। ਰੋਜੀ ਰੋਟੀ ਕਮਾਉਣਾ ਅਗਰ ਗੁਨਾਹ ਹੈਗਾ।
ਵੀ ਹਾਂ, ਨਹੀਂ ਨਹੀਂ, ਬੀਜੇਪੀ ਵਾਲੇ ਫੜ ਕੇ ਦਵੇ, ਬੀਜੇਪੀ ਵਾਲੇ ਆਪਣੇ ਮੋਢੇ ਦੇ ਮੋਹਰੀ ਬਣੇ ਕਿ ਹਾਂ ਵੀ ਇਹ ਚਿੱਟਾ ਲਾਉਂਦੇ ਆ, ਫੜੇ ਨੇ, ਪੁਲਿਸ ਦੇ ਹਵਾਲੇ ਕਰੇ।
ਪੁਲਿਸ ਸੁਣੋ, ਪੁਲਿਸ ਵਾਲੇ ਕੀ ਕਰੋ, ਜਿਹੜੇ ਤੁਹਾਨੂੰ ਪਤਾ ਹੀ ਆ, ਅੱਜ ਕੋਈ ਆਇਆ ਹੱਥ ਮੰਨਿਆ ਤੇ ਨੋਟ ਧੱਕ ਦੇ।
ਹੂੰ ਹੂੰ
ਨਹੀਂ, ਚਿੱਟਾ ਕਿੱਦਾਂ ਵਿਕ ਜੂਗਾ?
ਬਿਲਕੁਲ।
ਠੀਕ ਆ, ਸਾਡੀ ਰੋਜੀ ਰੋਟੀ ਕਮਾਉਣਾ ਜੁਰਮ ਆ, ਚਿੱਟਾ ਵੇਚਣਾ ਵਧੀਆ, ਤੇ ਅਸੀਂ ਵੀ ਸਾਰਾ ਵੇਚਣਾ ਸ਼ੁਰੂ ਕਰ ਦਿੰਦੇ ਆ, ਆਪਣਾ ਰੋਜੀ ਰੋਟੀ ਬੰਦ ਕਰ ਦਿੰਦੇ ਆ।
ਹੂੰ ਮਤਲਬ ਹੁਣ ਕਾਰੋਬਾਰ ਨਹੀਂ ਕਰਨਾ।
ਕਾਰੋਬਾਰ ਦੇਖੋ ਕਰਨ ਦੇਣਗੇ, ਕਰਨ ਦਿੰਦੇ ਨਹੀਂ ਪੈ ਗਿਆ।
ਹੂੰ
ਘੁੰਮ ਘੁਮਾ ਕੇ ਸਾਡੇ ਵਾਲੀ ਆਈ ਜਾਂਦੇ ਵੀ ਅਸੀਂ ਹੁਣ ਚਿੱਟਾ ਵੇਚਦੇ ਪਏ ਆ ਜਾਂ ਅਫੀਮ ਵੇਚਦੇ ਪਏ ਆ, ਡਰੱਗਸ ਵੇਚਦੇ ਪਏ ਆ, ਜਾਂ ਅਸੀਂ ਲੁੱਟ ਖੋਹ ਕਰਦੇ ਪਏ ਆ।
ਹੂੰ
ਜੋ ਕਿ ਦੁਕਾਨਦਾਰ ਦੇ ਲੁੱਟ ਖੋਹ ਨਾ ਹੋਵੇ, ਸਾਰੇ ਦੁਕਾਨਦਾਰ ਬੈਠੇ ਆ। ਹਾਲੇ A to Z ਹਫਤੇ ਲਈ ਮੈਂ ਮਾਰਕੀਟ ਖਾਲੀ ਕਰਾਣਾ, ਤੁਹਾਡੇ ਸਾਹਮਣੇ ਇੰਨੇ ਬੰਦੇ ਬੈਠੇ ਨੇ, ਲੁੱਟ ਖੋਹ ਹੋਗੀ ਨਹੀਂ ਹੋਗੀ?
ਹੂੰ ਹੂੰ
ਹੈ।
ਆਰਾਮ ਨਾਲ ਹੋਊ। ਰੋਜ਼ ਰਾਤ ਨੂੰ ਹੁੰਦੀ ਹੈ, ਚੀਮਾ ਚੌਂਕ ਜਾ ਕੇ ਦੇਖੋ ਤੁਸੀਂ, ਰੋਜ਼ ਰਾਤ ਲੁੱਟ ਖੋਹ ਹੁੰਦੀ ਹੈ।
ਹੂੰ ਇੱਧਰ ਆ ਜਾ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਉਹ ਦੇਖੋ
ਕੀ ਮਾਰਿਆ ਤੇਰੇ?
ਟੋਕਾ ਮਾਰਿਆ ਵਾ।
ਕਿਉਂ ਮਾਰਿਆ, ਵਜ੍ਹਾ ਕੀ ਸੀਗੀ?
ਫੋਨ, ਮੈਂ ਘਰੇ ਰੋਟੀ ਲੈਣ ਗਿਆ ਸੀਗਾ, ਰੋਟੀ ਲੈਣ ਤੋਂ ਬੱਲੇ ਜਦ ਉਧਰੋਂ ਆ ਰਿਹਾ ਸੀਗਾ, ਮੇਰੇ ਫੋਨ ਤੋਂ 1100 ਰੁਪਏ ਖੋਹ ਲਿਆ।
ਸਰੇਆਮ ਟੋਕੇ ਮਾਰੇ?
ਹਾਂਜੀ।
ਸ਼ਰੇਆਮ। ਹੁਣ ਦੱਸੋ, ਪੁਲਿਸ ਇੱਥੇ ਕਾਰਵਾਈ ਨਹੀਂ ਕਰੇਗੀ, ਪੁਲਿਸ ਇੱਥੇ ਕਾਰਵਾਈ ਨਹੀਂ ਕਰੇਗੀ,
ਗੱਲ ਤਾਂ ਸਹੀ ਹੈ। ਹੂੰ ਹੂੰ ਹੂੰ
ਖੋਬਾਜੀ, ਚਿੱਟੇਬਾਜੀ, ਖੋਬਾਜੀ, ਚਿੱਟੇਬਾਜੀ ਵਾਲੇ ਖੋਬਾਜੀ ਕਰ ਰਹੇ।
ਸਾਡੇ ਤੇ ਕਰੀ। ਕਹਿੰਦੇ ਗਰੀਬੀ ਹਟਾਓ, ਇਹ ਗਰੀਬਾਂ ਨੂੰ ਹਟਾਉਣ ਲੱਗੇ ਹੋਏ ਆ।
5 ਮਿੰਟ ਚੱਲਾਂ।
ਗਰੀਬਾਂ ਨੂੰ ਢਾਣ ਲੱਗਿਆ।
ਹਾਂਜੀ।
ਗਰੀਬ ਤਾਂ ਆਪਣਾ ਕਾਰੋਬਾਰ ਕਰ ਸਕਦਾ ਹੈ। ਗਰੀਬ ਨਾ ਕਹੋ ਬਾਈ, ਆਪਣੇ ਆਪ ਨੂੰ ਇਨਸਾਨ ਕਵਾਂਗਾ ਮੈਂ, ਸ਼ਬਦ ਇਸਤੇਮਾਲ ਇਸ ਕਰਕੇ ਨਹੀਂ ਕਰੂੰਗਾ, ਗਰੀਬ ਨਹੀਂ।
ਓਏ ਨਹੀਂ ਭਾਈ, ਗਰੀਬ ਹੀ ਹੈਗੇ ਆ। ਜੇ ਸਾਡੀ ਸੁਣਵਾਈ ਨਹੀਂ ਹੈਗੀ ਨਾ ਕੋਈ, ਤੇ ਇਹਦਾ ਮਤਲਬ ਅਸੀਂ ਗਰੀਬ ਹੀ ਹੈਗੇ ਆ। ਜੇ ਸਾਡੀ ਅੱਗੇ ਸੁਣਵਾਈ ਹੋਵੇ ਨਾ, ਤਾਂ ਵੀ ਅਸੀਂ ਕਹੀਏ ਅਸੀਂ ਇਨਸਾਨ ਹੈਗੇ, ਸਾਡੀ ਕੋਈ ਸੁਣਵਾਈ ਨਹੀਂ ਹੈਗੀ, ਅਸੀਂ ਗਰੀਬ ਹੈਗੇ ਆ।
ਪਹਿਲੇ ਇਹਦੇ ਉੱਤੇ ਵਾਲੀ ਬਿਲਡਿੰਗਾਂ ਤੋਂ ਲੈਂਟਰ ਤੋੜੇ ਗਏ, ਹੁਣ ਲੈਂਟਰ ਤੋੜੇ ਗਏ, ਹੁਣ ਇਹਦੇ ਸ਼ੈੱਡ ਤੋੜੇ ਜਾ ਰਹੇ ਨੇ।
ਹਾਂਜੀ,
ਕਿਹਾ ਕੀ ਜਾਂਦਾ, ਸ਼ੈੱਡ ਕਿਉਂ ਤੋੜੇ ਜਾਂਦੇ ਨੇ?
ਸ਼ੈੱਡ ਕੀ, ਸ਼ੈੱਡ ਦੇ ਸਾਡੇ ਅੱਗੇ ਕੀ ਕਹਿੰਦੇ ਆ, ਥੜੇ ਬਣੇ, ਉਹ ਵੀ ਤੋੜਤੇ। ਸਾਫ ਸਫਾਈ ਇਹਨਾਂ ਨੂੰ ਦੇਖੀ ਨਹੀਂ ਜਾ ਰਹੀ। ਹਾਂਜੀ।
ਉੱਪਰ ਕੈਮਰਾ ਮਾਰੋ, ਉੱਪਰੋਂ ਨਾ ਪੁਲ ਤੋਂ ਮਿੱਟੀ ਆਉਂਦੀ ਹੈ ਸਾਡੇ ਮੀਟ 'ਚ, ਸਾਡੀ ਸਬਜ਼ੀ, ਸਾਡੀ ਮਸਾਲੇ 'ਚ ਮਿੱਟੀ ਆ ਕੇ ਡਿੱਗਦੀ ਆ।
ਹੂੰ ਹੂੰ
ਅਸੀਂ ਤਾਂ ਛੋਟੇ ਛੋਟੇ ਸ਼ੈੱਡ ਲਾਏ ਸੀ 5-5, 6-6 ਫੁੱਟ ਦੇ ਵੀ ਮਿੱਟੀ ਗੱਟਾ ਨਾ ਗਿਰੇ।
ਮਿੱਟੀ ਮੀਂਹ ਕਣੀ ਨਾ ਆਵੇ। ਹਾਂ
ਤੁਹਾਡੇ ਸਾਹਮਣੇ ਮੌਜੂਦਾ ਸਾਰੇ ਪੈਪ A to Z ਦੇਖ ਲਓ, ਥੱਲੇ ਮਿੱਟੀ ਗਿਰਦੀ ਆ ਜਦੋਂ ਵੀ ਸਫਾਈ ਹੁੰਦੀ ਆ ਜਾਂ ਕੋਈ ਇਹਨਾਂ ਗੰਦਾ ਪਾਣੀ ਗਿਰਦਾ ਹੈਗਾ।
ਬਿਲਕੁਲ।
ਅਸੀਂ ਉਹਦੇ ਸੇਫਟੀ ਸ਼ੈੱਡ ਪਾਇਆ ਹੈਗਾ ਧੁੱਪ ਛਾਂ ਮੀਂਹ ਕਣੀ ਵਾਸਤੇ ਬਚਣ ਲਈ, ਉਹ ਵੀ ਨਹੀਂ ਰਹਿੰਦੇ ਰਹੇ ਲੋਕ। ਹੁਣ ਇਹ ਕੀ ਕਹੀਏ, ਬਾਰ-ਬਾਰ ਉਹੀ ਆ, ਘੁੰਮ ਘੁਮਾ ਕੇ ਨਿੱਕੂ ਭਾਰਤੀ ਆ ਜਾਂਦਾ ਨਿਗਾਹ 'ਚ, ਹੋਰ ਕੋਈ ਆਉਂਦਾ ਹੀ ਨਹੀਂ ਇਹਨਾਂ ਨੂੰ।
ਕਾਰੋਬਾਰ ਚੇਂਜ ਕਰ ਲਓ ਜਾਂ ਇੱਥੋਂ ਚਲੇ ਜਾਓ।
ਕਿੱਥੇ ਜਾਵਾਂਗੇ ਜੀ, ਕਿੱਥੇ ਜਾਵਾਂਗੇ ਤੁਸੀਂ ਦੱਸੋ?
ਜਦੋਂ ਤੁਸੀਂ ਕਹਿ ਰਹੇ ਹੋ ਨਿੱਕੂ ਭਾਰਤੀ ਆ ਜਾਂਦਾ ਵੀ ਆਵਾਮ ਜਿਹੜੀ ਹੈਗੀ ਨਿੱਕੂ ਭਾਰਤੀ ਦੇ ਨਾਲ ਹੀ ਹੈ, ਲੇਕਿਨ ਨਿੱਕੂ ਭਾਰਤੀ ਕੰਮ ਛੱਡ ਕੇ ਔਰ ਅਲੱਗ ਏਰੀਆ ਚਲਾ ਜਾਊਗਾ, ਫਿਰ ਇੱਥੇ ਕਾਰਵਾਈ ਨਹੀਂ ਹੋਊਗੀ?
ਹਾਂ, ਫਿਰ ਨਹੀਂ ਹੋਊਗੀ,
ਇਹ ਕਿੱਦਾਂ ਕਹਿ ਸਕਦੇ ਦਾਅਵੇ ਨਾਲ?
ਦਾਅਵੇ ਨਾਲ ਕਹਿ ਸਕਦਾ, ਸਭ ਨੂੰ ਪਤਾ ਹੈਗਾ ਵੀ ਇਹ ਜਦ ਮੈਂ ਹੀ ਮੋਰੀ ਮੈਂ ਆ, ਅਗਲੇ ਮੈਨੂੰ ਪ੍ਰਧਾਨ ਬੰਦੇ ਨੇ ਜੋ ਜਿੰਨਾ ਜੋਗਾ ਮੈਂ ਇਹਨਾਂ ਦੀ ਮਦਦ ਕਰਦਾ, ਸੇਵਾ ਕਰਦਾ ਇਹਨਾਂ ਦੀ।
ਹਾਂ
ਹੋਰ A to Z ਹਫਤਾ ਵਸੂਲੀ ਕਰਨਾ ਚਾਹੁੰਦੇ ਇੱਥੇ, ਸਿਰਫ ਨਿੱਕੂ ਭਾਰਤੀ ਕਰਕੇ ਨਹੀਂ ਹੁੰਦੀ।
ਹਾਂ, ਮਤਲਬ 2 ਨੰਬਰ ਦਾ ਕੰਮ ਨਹੀਂ ਇੱਥੇ ਨਿੱਕੂ ਭਾਰਤੀ ਕਰਨ ਦਿੰਦਾ।
2 ਨੰਬਰ ਦਾ ਕੰਮ ਨਹੀਂ ਕਰਨ ਦਾ, ਹਫਤਾ ਵਸੂਲੀ ਕਰਨ ਦਾ। ਜਿਹੜੇ ਥਾਣੇ ਚੌਂਕੇ 1000 500 ਜਾ ਜਾ ਬਣਾਉਂਦੇ ਨੇ, ਠੀਕ ਹੈ, ਮੈਂ ਉਹਨਾਂ ਨੂੰ ਬਣਾ ਨਹੀਂ ਦਿੰਦਾ, ਮੈਂ ਜਾ ਕੇ ਫਰੀ ਲੋਕਾਂ ਦੇ ਕੰਮ ਕਰਾਉਣਾ।
ਹੂੰ ਹੂੰ ਨਹੀਂ, ਲੇਕਿਨ ਇੰਨੀ ਜਲਦੀ ਆਪਾਂ ਪਹੁੰਚੇ ਹੀ ਅਜੇ, ਕਾਰਪੋਰੇਸ਼ਨ ਫਟਾਫਟ ਚਲੀ ਵੀ ਗਈ।
ਹਾਂਜੀ, ਇਹਨਾਂ ਦਾ ਇਹੀ ਕੰਮ ਹੈ ਹੀ ਬਸ।
ਬੰਨ
ਉਹ ਉਧਰ ਮੋੜ ਤੇ ਗਈ ਹੈ, ਜਿੰਦਾ ਆਰਡਰ ਨਹੀਂ ਹੈਗਾ ਉਹ ਵੀ ਬਣ ਰਿਹਾ ਹੈਗਾ, ਦੇਖ ਲਓ।
ਕਿੱਦਾਂ ਕਿੱਦਾਂ ਕਿੱਦਾਂ
ਜਿੰਦਾ ਆਰਡਰ ਨਹੀਂ ਹੈਗਾ ਉਹ ਵੀ ਝੁੱਗੀ ਢਾਈ ਜਾ ਰਹੀ ਹੈ, ਦੇਖ ਲਓ।
ਨਹੀਂ, ਉਹ ਨਹੀਂ ਲਾਣਗੇ।
ਉਹ ਦੇਖ ਲਓ ਗਏ।
ਕਿੱਥੇ ਕਰਕੇ ਉਹ ਝੁੱਗੀ? ਆਓ ਆ ਜਾਓ, ਤੁਹਾਨੂੰ ਹੋਰ ਤਸਵੀਰਾਂ ਦਿਖਾਉਂਦੇ ਹਾਂ, ਜਿਹੜੀ ਤਸਵੀਰਾਂ ਨਾਲ ਰੂਬਰੂ ਕਰਾਵਾਂਗੇ ਤੁਹਾਨੂੰ। ਲੇਕਿਨ ਆਹ ਦੇਖ ਸਕਦੇ ਹੋ ਸਾਰੇ ਥੜੇ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ। ਇਹ ਤਸਵੀਰ ਦਿਖਾਈ ਜਾ ਰਹੀ ਤੁਹਾਨੂੰ, ਜਿੰਨੇ ਕਿਤੇ ਥੜੇ ਬਣੇ ਹੋਏ ਸੀਗੇ ਉਹ ਸਾਰੇ ਦੇ ਸਾਰੇ ਜਿਹੜੇ ਨੇ ਤੋੜ ਦਿੱਤੇ ਗਏ ਨੇ ਕਿ ਥੜੇ ਜਿਹੜੇ ਨੇ ਨਹੀਂ ਬਣਨ ਦਿੱਤੇ ਜਾਣਗੇ, ਨਜਾਇਜ਼ ਕਬਜ਼ੇ ਜਿਹੜੇ ਨਹੀਂ ਹੋਣ ਦਿੱਤੇ ਜਾਣਗੇ। ਇੱਕ ਪਾਸੋਂ ਸਹੀ ਵੀ ਗੱਲ ਵੀ ਹੈ ਕਿ ਰੋਡ ਜਿਹੜੀ ਹੈ ਚੌੜੀ ਹੋਣੀ ਚਾਹੀਦੀ ਹੈ। ਰੋਡ ਦੇ ਉੱਤੇ ਜੋ ਇਹ ਕਬਜ਼ੇ ਕੀਤੇ ਹੋਏ ਸੀਗੇ ਉਹ ਸਾਰੇ ਦੇ ਸਾਰੇ ਤੋੜੇ ਗਏ ਨੇ। ਤਸਵੀਰ ਦਿਖਾ ਰਹੇ ਤੁਹਾਨੂੰ ਕਿ ਜਿੰਨੇ ਵੀ ਤੁਹਾਡਾ ਕਾਹਦਾ ਕੰਮ ਹੈ ਮੀਟ ਦਾ ਹੀ?
ਹਾਂਜੀ ਹਾਂਜੀ।
ਕਿੱਦਾਂ ਦੇਖਦੇ ਹੋ ਯਾਰ ਇਸ ਚੀਜ਼ ਨੂੰ?
ਕੀ ਦੇਖੀਏ ਭਾਈ ਜੀ, ਕੀ ਕਰੀਏ?
ਹੈ
कोई हल है आपके पास इसका?
ਮੇਰੇ ਕੋਲ ਤਾਂ ਹੱਲ ਹੈ ਨਹੀਂਗਾ, ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਹੋ?
बस सरकार जिसकी वही हल कर सकता है।
ਹੂੰ
ये तो हमने एक साल देखना था कि मौका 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 दिया, देखिए सर क्या मस्त मौका दिया है।
ਹੂੰ
अभी एक रिक्वेस्ट है कि वो तोड़ तो गए हैं, इसको मलबा चकवाओ और जहाँ पर कोठियाँ जिन जिन बड़े बड़े अफसरों की बननी है वहाँ मलबा डलवा दो तो उनका घर बन जाए।
ਹੂੰ ਸਿਆਣੀ ਗੱਲ, ਸਿਆਣੀ ਗੱਲ, ਬਿਲਕੁਲ। ਲੇਕਿਨ ਦਿਖਾ ਰਹੇ ਹਾਂ ਕਿ ਜੋ ਗੱਲ ਕੀਤੀ ਗਈ ਸੀ ਅੱਗੇ ਕਿ ਨੁੱਕਰ ਤੇ ਵੀ ਜਿਹੜਾ ਸ਼ੈੱਡ ਜਿਹੜਾ ਉਹ ਤੋੜਿਆ ਗਿਆ ਵਾ। ਤੁਹਾਨੂੰ ਤਸਵੀਰ ਜਿਹੜੀ ਦਿਖਾ ਦਈਏ, ਉਸ ਤਸਵੀਰ ਨਾਲ ਰੂਬਰੂ ਵੀ ਕਰਾ ਦਈਏ ਕਿ ਉਹ ਲਗਾਤਾਰ ਆਪਣਾ ਸ਼ੈੱਡ ਜਿਹੜਾ ਸ਼ਖਸ ਜਿਹੜਾ ਖੋਲਦਾ ਪਿਆ ਵਾ।
ਉਹ ਜਿੰਦਾ ਆਰਡਰ ਨਹੀਂ ਹੈਗਾ, ਉਹ ਵੀ ਤੋੜੀ ਜਾ
ਤਸਵੀਰ ਦਿਖਾਈ ਜਾ ਰਹੀ ਹੈ। ਕਿੱਦਾਂ ਦੇਖਦੇ ਹੋ ਸਰਕਾਰ ਨੂੰ?
ਇਹ ਮਾਨ ਸਰਕਾਰ ਵੀ ਹੁਣ ਮਲੀਆਮੇਟ ਹੋਣ ਵਾਲੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਹੈਗਾ ਆ, ਕਿਉਂਕਿ ਗਰੀਬਾਂ ਦੇ ਢਿੱਡ 'ਚ ਲੱਤ ਮਾਰ ਰਹੀ ਹੈ। ਇੱਕ ਤਾਂ ਪਿੱਠ ਪਿੱਛੇ ਲੱਤ ਮਾਰਦੇ ਆ, ਇਹ ਗਰੀਬਾਂ ਦੇ ਢਿੱਡ 'ਚ ਲੱਤ ਮਾਰ ਰਹੀ ਹੈ। ਨਾ ਗਰੀਬਾਂ ਨੂੰ ਵਸਣ ਦੇ ਰਹੀ ਹੈ। ਇਹ ਝਾੜੂ ਜਿਵੇਂ ਕਹਿੰਦੇ ਆ ਫੇਰਾਂਗੇ, ਉਸੇ ਤਰ੍ਹਾਂ ਝਾੜੂ ਫੇਰ ਰਹੇ ਨੇ। ਕੋਈ ਗਰੀਬਾਂ ਨੂੰ ਇਹ ਜੀਣ ਨਹੀਂ ਦੇ ਰਿਹਾ।
ਬਿਲਕੁਲ, ਨਾਲ ਇੱਕ ਕਿਹਾ ਜਾ ਰਿਹਾ ਕਿ ਝੁੱਗੀ ਹੈ, ਉਹ ਵੀ ਜਿਹੜੀ ਤੋੜੀ ਜਾ ਰਹੀ ਹੈ।
ਥੱਲੇ ਭਾਈ, ਉਹ ਦੇਖੋ।
ਕਿੱਥੇ ਹੈ?
ਸਾਈਡ ਤੇ।
ਲੇਕਿਨ ਉਹ ਦੇਖ ਸਕਦੇ ਹੋ ਕਿ ਉਸ ਨੂੰ ਵੀ ਡੈਮੋਲਿਸ਼ ਕਰ ਦਿੱਤਾ ਗਿਆ ਵਾ। ਇਹ ਪੂਰਾ ਦਾ ਪੂਰਾ ਸ਼ੈੱਡ ਜਿਹੜਾ ਤੋੜ ਦਿੱਤਾ ਗਿਆ ਕਿ ਇੱਕ ਝੁੱਗੀ ਸੀਗੀ ਜੋ ਪਿੱਛੇ ਕਰਕੇ ਬਣੀ ਹੋਈ ਸੀਗੀ, ਉਸ ਦੀ ਵੀ ਡੈਮੋਲੇਸ਼ਨ ਕੀਤੀ ਜਾ ਰਹੀ ਹੈ, ਉਸ ਨੂੰ ਤੋੜਿਆ ਜਾ ਰਿਹਾ ਵਾ। ਇਹ ਇਸ ਕਰਕੇ ਦਿਖਾਇਆ ਜਾ ਰਿਹਾ ਤੁਹਾਨੂੰ ਤਸਵੀਰਾਂ ਕਿ ਆਹ ਤਸਵੀਰ ਦੇਖ ਸਕਦੇ ਹੋ ਕਿ ਜੋ ਝੁੱਗੀ ਬਣਾਈ ਗਈ ਹੋਈ ਸੀਗੀ, ਉਸ ਨੂੰ ਜਿਹੜਾ ਡੈਮੋਲੇਸ਼ਨ ਕੀਤੀ ਜਾ ਰਹੀ ਹੈ। ਸੁਨੀਲ ਜੀ, ਸੁਨੀਲ ਜੀ, ਇਹਦਾ ਕਿੱਦਾਂ ਕੀ ਸੀਗਾ ਕਿ ਇਨਕਰੋਚਮੈਂਟ ਆ ਵੀ?
ਇਹ ਹੈਗੀ ਜੀ, ਪਾਰਕ ਦੇ ਨਾਲ ਇਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਸੀ। ਇੱਥੇ ਇੱਕ ਦੋ ਪਰਿਵਾਰ ਰਹਿੰਦੇ ਆ। ਤੇ ਅਸੀਂ ਇਹਨਾਂ ਨੂੰ ਸਮਾਂ ਦਿੱਤਾ ਸੀ, ਭਾਈ ਇੱਕ ਦੋ ਦਿਨ ਤੱਕ ਆਪਣਾ ਇੰਤਜ਼ਾਮ ਕਰ ਲਓ ਕਿਤੇ, ਵੀ ਇਹ ਤਾਂ ਇਨਕਰੋਚਮੈਂਟ ਅਸੀਂ ਤੋੜਨਾ ਹੀ ਹੈ ਇਹਨੂੰ, ਹਨਾ। ਤੇ ਹੱਲੇ ਆਇਆ ਇਹਨਾਂ ਨੇ, ਐਜ਼ it is ਹੀ ਸੀਗੇ। ਫਿਰ ਅੱਜ ਉਹ ਬਣਦੀ ਕਾਰਵਾਈ ਕਰਦੇ ਪਏ ਆ।
ਜੋ ਬਣਦੀ ਕਾਰਵਾਈ ਹੈ।
ਹਾਂਜੀ।
ਕੀ ਸਮਾਂ ਦਿੱਤਾ ਜਾਂਦਾ ਕੋਈ, ਮਤਲਬ ਸਮਾਂ ਹੋਵੇ?
ਨਹੀਂ, ਸਮਾਂ ਤਾਂ ਆਪਾਂ ਇਹਨਾਂ ਨੂੰ 4-5 ਦਿਨ ਪਹਿਲਾਂ ਦੇ ਹੀ ਗਏ ਸੀਗੇ ਨਾ।
ਦੱਸਿਆ ਸ਼ਨੀਵਾਰ।
ਦੱਸਿਆ ਸੀਗਾ, ਹਾਂਜੀ।
ਸ਼ਨੀਵਾਰ ਕੋਲ ਕੋ ਕਹਿ ਰਹੇ ਨੇ ਕਿ ਸ਼ਨੀਵਾਰ ਸਾਨੂੰ ਦੱਸਿਆ ਸੀ, ਲੇਕਿਨ ਇੱਕ ਸ਼ੈੱਡ ਉੱਥੇ ਆ ਵੀ ਦੱਸਿਆ ਜਾਂਦਾ, ਇੱਕ ਸ਼ੈੱਡ ਛੱਡ ਦਿੱਤਾ ਗਿਆ ਵਾ। ਜਿਹੜੇ ਸ਼ੈੱਡ ਦੀ ਡੈਮੋਲਿਸ਼ ਕੀਤੀ ਜਾਂ ਤੋੜਿਆ ਜਾ ਰਿਹਾ ਸੀ, ਉਹਦੇ ਸਾਹਮਣੇ ਇੱਕ ਸ਼ੈੱਡ ਹੈ ਦੁਕਾਨਦਾਰ ਦਾ, ਕਿ ਉਹਦਾ ਰਸੂਖ ਹੈਗਾ, ਇਸ ਕਰਕੇ ਉਹਦੇ ਡਿਚ ਨਹੀਂ ਲਾਈ ਗਈ।
ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਵੈਸੇ।
ਲਾਸਟ ਇੱਕ ਸ਼ੈੱਡ ਹੈਗਾ ਪੂਰਾ ਦਾ ਪੂਰਾ ਉੱਦਾਂ ਹੀ ਪਿਆ ਉੱਪਰ ਹੀ ਉੱਦਾਂ।
ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ, ਦੇਖ ਲੈਂਦੇ ਹਾਂ। ਅਸੀਂ ਤਾਂ ਇਦਾਂ ਪਿਕ ਐਂਡ ਚੂਜ਼ ਵਾਲਾ ਦਾ ਕੰਮ ਹੀ ਹੈ ਨਹੀਂਗਾ।
ਨਹੀਂ, ਉੱਥੇ ਕਿਹਾ ਜਾ ਰਿਹਾ ਵਾ ਕਿ ਉਹ ਸ਼ੈੱਡ ਛੱਡ ਦਿੱਤਾ ਗਿਆ, ਬਾਕੀ ਸਾਹਮਣੇ ਦਾ ਤੋੜ ਦਿੱਤਾ ਗਿਆ।
ਨਹੀਂ, ਇਹਨਾਂ ਦਾ ਰਾਸ਼ੀ ਇੰਨਾ ਹੀ ਸਾਡਾ ਹੁਣ ਇੱਕ ਪਾਸੇ ਮੀਡੀਆ ਵੱਲ ਧਿਆਨ ਸੀ, ਇੱਕ ਪਾਸੇ ਇੱਕ ਸ਼ੈੱਡ ਤੜਾ ਰਹੇ ਸੀਗੇ।
ਚਲੋ, ਸੋਹਣਾ ਕੰਮ ਕਰ ਰਹੇ Ludhiana ਸ਼ਹਿਰ ਦੇ ਵਿੱਚ ਸੁਨੀਲ ਜੀ। ਮੈਂ ਤਾਂ ਇੰਨਾ ਕਹਿੰਦਾ ਵਾਂ ਕਿ ਤੁਸੀਂ ਕੰਮ ਵਧੀਆ ਕਰ ਰਹੇ ਹੋ, ਜਿੱਥੇ ਕਰੋਚਮੈਂਟ ਹੁੰਦੀ ਉੱਥੇ ਮੌਕੇ ਤੇ ਪਹੁੰਚਦੇ ਵੀ ਹੋ, Ludhiana ਨੂੰ ਸਮਾਰਟ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਗਰੀਬਾਂ ਦਾ ਕੀ ਕਸੂਰ? ਇਹਨਾਂ ਨੂੰ ਜਾਂ ਕੋਈ ਜਗ੍ਹਾ ਦੇ ਦਿੱਤੀ ਜਾਵੇ ਜਾਂ ਕੋਈ ਜ਼ੋਨ ਦੇ ਦਿੱਤਾ ਜਾਵੇ, ਵੈਂਡਿੰਗ ਜ਼ੋਨ ਦੇ ਦਿੱਤਾ ਜਾਵੇ, ਜਿੱਥੇ ਆ ਕੰਮ ਕਰ ਲੈਣ, ਬੱਚੇ ਦਾ ਪੇਟ ਪਾਲ ਲੈਣ।
ਇਹਨਾਂ ਨੇ ਆਪਣਾ ਘਰ ਬਣਾਇਆ ਹੈ ਜੀ। ਬੰਦਾ ਹੁਣ ਮਕਾਨ ਤਾਂ ਕਿਰਾਏ ਤੇ ਵੀ ਲੈ ਹੀ ਸਕਦਾ, ਕਿਹੜੀ ਗੱਲ ਆ ਜੀ। ਆਪਣੀ ਕੋਈ ਰੇਹੜੀ ਫੜੀ ਲਾਓ, ਤੁਰਦਾ ਫਿਰਦਾ ਕੰਮ ਕਰਿਓ।
ਦੁਕਾਨਦਾਰੀ ਕਰਦੇ ਆ, ਘਰ ਨਹੀਂ ਬਣਾਇਆ। ਦੁਕਾਨਦਾਰੀ ਕਰਦੇ ਆ, ਘਰ ਨਹੀਂ ਬਣਾਇਆ। ਆਪਣੀ ਰੋਟੀ ਕਮਾਉਣੇ। ਇਹ ਹੁਣ ਮੀਂਹ ਪੈਂਦਾ, ਮੀਂਹ ਦੇ ਵਿੱਚ ਕਿੱਧਰ ਜਾਈਏ?
ਕਿੰਨੇ ਸਾਲ ਤੋਂ ਰਹਿੰਦੇ ਸੀ ਬਾਬਾ ਜੀ?
40 ਸਾਲ ਤੋਂ, ਪੁਲ ਬਣਨ ਤੋਂ ਪਹਿਲਾਂ ਦੇ ਰਹਿੰਦੇ ਆ, 40 ਸਾਲ ਤੋਂ।
ਇੱਥੇ ਕਦੋਂ ਬਣਾਇਆ?
40 ਸਾਲ ਦੇ।
40 ਸਾਲ ਦੇ ਬੈਠੇ ਆ। ਆ ਪੁਲ ਨਹੀਂ ਸੀ ਬਣਿਆ, ਸਰਜੀਤ ਸਿੰਘ ਬਰਨਾਲਾ ਉਦੋਂ ਕਹਿ ਕੇ ਗਿਆ, ਇੱਧਰ ਬਿਠਾ ਕੇ ਗਏ, ਉਧਰ ਉਠਾ ਕੇ। 40 ਸਾਲ ਦੇ ਬੈਠੇ ਅਸੀਂ ਇੱਥੇ, ਤੇ ਪਿੱਛੇ ਗੌਰਮੈਂਟ ਨੂੰ ਕਿਰਾਇਆ ਵੀ ਦਿੰਦੇ ਰਹੇ ਅਸੀਂ, ਗੌਰਮੈਂਟ ਨੇ ਆਪ ਬੰਦ ਕਰਤਾ।
ਨਹੀਂ, ਕੋਈ ਲਿਖਤ ਹੈਗੀ ਹੈ ਤੁਹਾਡੇ ਕੋਲ? ਜਦੋਂ ਉਹਨਾਂ ਨੇ ਬਿਠਾਇਆ ਸੀ, ਤੁਹਾਨੂੰ ਕੋਈ ਲਿਖਤ ਦਿੱਤੀ ਸੀ ਬਾਬਾ ਜੀ?
ਹਾਂ, ਪੁਰਾਣੀਆਂ ਪਰਚੀਆਂ ਪਈਆਂ ਸਾਡੇ ਕੋਲ, ਕਾਫੀ ਪੁਰਾਣੀਆਂ।
ਪਈਆਂ ਨੇ ਪਰਚੀਆਂ?
ਹਾਂ।
ਤੇ 40 ਸਾਲ ਤੋਂ ਰਹਿ ਰਹੇ ਹੋ ਤਾਂ ਇਹਨਾਂ ਨੂੰ ਤੁਸੀਂ ਪਰਚੀਆਂ ਦਿਖਾ ਸਕਦੇ ਹੋ?
ਹਾਂ, ਦਿਖਾ ਦਿਆਂ ਜੀ, ਅਸੀਂ ਦਿਖਾਣੇ ਦਫ਼ਤਰ ਚਾਹੇ ਕੇਵਰਾ ਕਹਿੰਦੇ ਫਿਰ ਬੈਠੇ ਰਹੋ। 40 ਸਾਲ ਹੋ ਗਏ ਬੈਠੇ, 40 ਸਾਲ।
40 ਸਾਲ ਜਦੋਂ ਉਹਨਾਂ ਨੂੰ ਕਿਹਾ ਸੀ, ਜਿਨ੍ਹਾਂ ਨੇ ਦਿੱਤੀ ਸੀ, ਉਹਨਾਂ ਨੇ ਪਰਚੀਆਂ ਹੀ ਪਈਆਂ ਉਹਨਾਂ ਕੋਲ। ਅਗਰ ਉਹ ਪਰਚੀਆਂ ਦੇ ਬਿਹਾਫ ਦੇ ਉੱਤੇ ਜਦੋਂ 40 ਸਾਲ ਪਹਿਲੇ ਬੈਠੇ ਨੇ, ਫਿਰ ਤਾਂ ਰਾਹਤ ਮਿਲ ਸਕਦੀ
ਉਹ ਤਾਂ ਭਾਜੀ ਦੁਕਾਨਾਂ ਦੀ ਹੋਣੀ ਆ ਨਾ ਪਰਚੀਆਂ, ਇਦਾਂ ਨਜਾਇਜ਼ ਕਬਜ਼ੇ ਦੀ ਕੋਈ ਪਰਚੀ ਨਹੀਂ ਹੈਗੀ।
ਫਿਰ ਦੁਕਾਨ ਤਾਂ ਹੈ ਹੀ ਨਹੀਂ ਆ।
ਦੁਕਾਨ ਨਹੀਂ ਹੈ।
ਨਹੀਂ, ਤੁਸੀਂ ਦਿਖਾਓ ਆਪਣਾ ਜੇ ਕੋਈ ਰਿਕਾਰਡ ਹੈਗਾ ਆ।
ਦਿਖਾ ਦਿਆਂ।
150 ਰੁਪਏ ਕਿਰਾਇਆ ਸਾਨੂੰ ਲੱਗਿਆ ਸੀ ਮਹੀਨੇ ਦਾ।
ਆਹ ਨਜਾਇਜ਼ ਕਬਜ਼ੇ ਦਾ?
ਜੀ।
ਹਾਂ, ਫੜੀ ਦਾ ਹੀ ਸਿਰਫ ਫੜੀ ਦਾ।
150 ਰੁਪਏ ਕੌਣ ਲੈਂਦਾ ਸੀਗਾ?
ਹੈਂ? ਕਾਰਪੋਰੇਸ਼ਨ।
ਕਾਰਪੋਰੇਸ਼ਨ।
ਆ ਫੜੀ ਦਾ ਦਿੰਦੇ ਸੀ।
ਹਾਂ, ਫਿਰ ਇਹ ਫੜੀ ਨਹੀਂ, ਇਹ ਖੋਖੇ ਬਣ ਗਏ।
ਉਹ ਨਹੀਂ, ਖੋਖੇ ਕਿਹੜੇ ਲੋਹਾ ਪਾਇਆ ਸੀ ਮਾੜੀ
ਬਿਲਕੁਲ, ਆ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਜਿਹੜੇ ਇੱਥੇ ਵੀ ਜੋ ਝੁੱਗੀ ਬਣੀ ਹੋਈ ਸੀਗੀ, ਉਸ ਨੂੰ ਵੀ ਤੋੜ ਦਿੱਤਾ ਗਿਆ ਵਾ। ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਆ। ਅਦੇ ਕੋਈ ਆਰਡਰ ਸੀਗੇ?
ਨਹੀਂ, ਨਾ ਤਾਂ ਅਸੀਂ ਬਿਠਾਏ ਸੀ, ਮੇਰੀ ਗੱਲ ਸੁਣ ਲੈ, ਇਹਨਾਂ ਨੂੰ ਤਾਂ ਆਰਡਰ ਕਾਹਦੇ ਇਹਨਾਂ ਤੋਂ ਲੈਣੇ ਅਸੀਂ? ਇਹਨਾਂ ਵਾਸਤੇ ਤਾਂ ਕੋਈ ਆਰਡਰ ਨਹੀਂ, ਬਸ ਇਹਨਾਂ ਨੂੰ ਵਰਬਲੀ ਦੱਸ ਦਿੱਤਾ ਸੀ ਵੀ ਭਾਈ ਆਪਣਾ ਸਮਾਨ ਚੱਕ ਲਓ, ਨਹੀਂ ਤਾਂ ਇੱਕ ਦੋ ਦਿਨ ਬਾਅਦ ਅਸੀਂ ਕਾਰਵਾਈ ਕਰਨੀ। ਹੁਣ ਅਸੀਂ 4 ਦਿਨ
ਕਿਹੜੇ ਕਿਹੜੇ ਇਲਾਕੇ 'ਚ ਕਾਰਵਾਈ ਹੋਣੀ ਹੈ?
ਹੁਣ ਚੱਲਦੀ ਪਈ ਹੈ ਕਾਰਵਾਈ, ਚੱਲਾਂਗੇ ਹੁਣੇ।
ਇੱਕ ਹੋਰ ਏਰੀਆ ਵਾ, ਉੱਥੇ ਵੀ ਚੱਲੋਗੇ?
ਚੱਲਾਂਗੇ ਜੀ, ਬਿਲਕੁਲ ਚੱਲਾਂਗੇ। ਅਸੀਂ ਤਾਂ ਹਮੇਸ਼ਾ ਦਿਨ ਰਾਤ ਤਿਆਰ ਹੀ ਹਾਂ ਜੀ, ਜਦੋਂ ਮਰਜ਼ੀ ਸਾਨੂੰ ਪਤਾ ਲੱਗਿਆ।
ਨਾਲ ਦਾ ਇਲਾਕਾ ਹੀ ਹੈਗਾ।
ਮੈਂ ਕਿਹਾ ਜੀ ਜ਼ਰੂਰ ਚੱਲਾਂਗੇ, ਉਹਦੇ ਵਾਸਤੇ ਫਿਰ ਸਮਰੱਥ ਆਪਾਂ ਨੂੰ ਫੋਰਸ ਲੈਣੀ ਪੈਣੀ ਨਾ।
ਫੋਰਸ ਦੀ ਜ਼ਰੂਰਤ ਨਹੀਂ ਪੈਗੀ?
ਨਾਲੇ ਟੀਮ ਦੀ ਵੀ ਲੋੜ ਪੈਣੀ ਸਾਨੂੰ। ਚਾਰੇ ਜ਼ੋਨਾਂ ਟੀਮਾਂ ਬੁਲਾਵਾਂਗੇ ਨਾ, ਫਿਰ ਬਣਦੀ ਕਾਰਵਾਈ ਕਰ ਦਾਂਗੇ। ਦੱਸੋ ਕਿੱਥੇ ਕਹਿੰਦੇ ਹੋ?
ਜਨਕਪੁਰੀ।
ਜ਼ਰੂਰ ਚੱਲਾਂਗੇ ਜੀ। ਉਹਦਾ ਜਾ ਕੇ ਵੀ ਆਇਆ ਸੀ ਦੋ ਤਿੰਨ ਵਾਰੀ ਹੁਣ, ਪਰ ਕੋਈ ਉੱਥੇ
ਖਬਰ ਲਗਾਈ ਸੀ, ਖਬਰ ਤੋਂ ਬਾਅਦ ਕਾਰਪੋਰੇਸ਼ਨ ਉੱਤੇ ਅਸਰ ਨਹੀਂ ਦਿਖਾ ਪਾਈ। ਅਸਰ ਇਸ ਕਰਕੇ ਨਹੀਂ ਦਿਖਾ ਪਾਈ, ਕੋਈ ਦਬਾਅ ਸੀਗਾ, ਬੜਾ ਵੱਡਾ ਦਬਾਅ ਸੀਗਾ ਕਿ ਉੱਥੇ ਸੈਟਿੰਗ ਹੋ ਗਈ ਹੋਣੀ ਹੈ ਜਾਂ ਪਿੱਛੇ ਕਰ ਲਓ ਜਾਂ ਆਹ ਕਰ ਲਓ। ਉਹ ਖੁੱਲੇ ਆਮ ਚੱਲਦਾ ਪਿਆ ਜੇ ਵੀ ਕੰਮ ਉੱਥੇ। ਮੈਂ ਸਾਫ਼ ਇਸ ਕਰਕੇ ਗੱਲ ਕਹੂੰ।
ਉਹਨਾਂ ਨੇ ਸਮਾਂ ਲਿਆ ਸੀ ਵੀ ਅਸੀਂ ਨਾ ਆਪਣੀ ਲਾਈਨਾਂ ਲਗਾ ਲੈਂਦੇ ਹਾਂ, ਉਹਦੇ ਵਿੱਚ ਹੀ ਰਵਾਂਗੇ।
ਅੱਛਾ ਜੀ।
ਹਾਂ, ਇਸ ਕਰਕੇ ਉਹਨਾਂ ਨੂੰ ਸਮਾਂ ਦਿੱਤਾ ਸੀ। ਹੁਣ ਉਹ ਸਮਾਂ ਉਹਨਾਂ ਦਾ ਮੁਕੰਮਲ ਹੋ ਚੁੱਕਾ ਸੀ। ਦੇਖਦੇ ਹਾਂ, ਇੱਕ ਦੋ ਦਿਨ ਚ ਬਣਦੀ ਕਾਰਵਾਈ ਕਰਦੇ ਹਾਂ।
ਸਮਾਂ ਲੈ ਕੇ ਰੋਡ ਤੇ ਕਰੋਸਮੈਂਟ ਤਾਂ ਹੈਗੀ ਹੈ ਨਾ ਸਰ?
ਨਹੀਂ, ਉਹ ਤਾਂ ਰੇੜੀ ਦੇਖੋ, ਰੇੜੀ ਦਾ ਬੰਦਾ ਤੁਰ ਫਿਰ ਕੇ ਜਿੱਥੇ ਮਰਜ਼ੀ ਵੇਚ ਹੀ ਸਕਦਾ।
ਪੱਕੀ ਰੇੜੀ ਤਾਂ ਨਹੀਂ ਲਾ ਸਕਦਾ?
ਨਹੀਂ, ਜੇ ਪੱਕੀ ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਹੀਂ ਤਾਂ ਉਹ ਪੱਕੀ ਵੀ ਲਾ ਸਕਦਾ ਹੈ। ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈਗੀ, ਉੱਥੇ ਬੰਦਾ ਤੁਰ ਫਿਰ ਕੇ ਵੇਚ ਸਕਦਾ। ਇਹਨਾਂ ਨੂੰ
ਬਿਲਕੁਲ, ਆ ਤਸਵੀਰ ਦਿਖਾ ਦੇਵਾਂ, ਜੋ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਸਭ ਤੋੜ ਦਿੱਤਾ ਜਾਊਗਾ। ਉਹ ਵੀ ਅੱਗੇ ਵਾਲੀ ਤੋੜੇ ਜਾਣਗੇ ਸਾਰੇ ਹੀ?
ਸਾਰੇ ਤੋੜੇ ਜਾਣਗੇ।
ਸਮਾਨ ਬੱਚੇ ਇੱਕ ਦੋ ਦਿਨ ਮੌਕਾ ਹਟਾ ਲਾਂਗੇ, ਆਪੇ ਹਟਾ ਲਾਂਗੇ, ਆਪੇ ਹਟਾ ਲਾਂਗੇ।
ਤੁਹਾਡੀ ਆ?
ਹਾਂਜੀ, ਸਾਡੀ ਹੈ।
ਇਹਦਾ ਅਸੀਂ 3 ਦਿਨ ਪਹਿਲਾਂ ਕਹਿ ਕੇ ਗਏ।
ਹਟਾ ਲਾਂਗੇ ਆਪੇ, ਬਸ ਤੋੜੋ ਨਾ, ਹਟਾ ਲਾਂਗੇ, ਆਪੇ ਹਟਾ ਲਾਂਗੇ। ਬੱਲੀਆਂ ਸਾਰੀ ਟੁੱਟ ਜਾਣੀ ਹੈ ਮੇਰੀ ਤਾਂ।
ਬਿਲਕੁਲ, ਇੱਧਰ ਹੋ ਜਾਓ ਬੇਟਾ। ਲੇਕਿਨ ਸਮਾਨ ਜਿਹੜਾ ਨਾ ਬਾਹਰ ਰਖਵਾਇਆ ਜਾ ਰਿਹਾ ਸਾਰਾ।
यहाँ गरीब बंदे टाइम बस है, हम तो पुरानियान तीन टाइम कुड़ी है मेरे पोत, हमारा लड़का खत्म हो गया। पाली तो चूल्हा चौका करके पाली तीन टाइम कुड़ी। थोड़ा सहारा दियो, कोई कमाने वाला हमारे नहीं ना। आदमी रहा पहले, 9 साल पहले खत्म होएगा, अब की लड़का खत्म होएगा, कोई नहीं ना। तीन टाइप पोती छोटी छोटी है। थोड़ा सहारा दियो, हम गरीब बंदा, खाई कमाई कौन तना पोती पाली अपनी, कहाँ जाई लेके।
ਮੈਂ ਨਹੀਂ ਕਹਿੰਦਾ, ਮੈਂ ਕਿਸੇ ਦੀ ਸਿਫਾਰਿਸ਼ ਨਹੀਂ ਕਰਾਂਗਾ, ਕੁਝ ਨਹੀਂ ਕਰਾਂਗਾ, ਕਿਉਂਕਿ ਇੱਕ ਮਮਤਾ ਜਾਗ ਜਾਂਦੀ ਦਿਲ ਦੇ ਵਿੱਚ ਕਿ ਇੱਕ ਮਾਂ ਦਾ ਦਰਦ ਝੱਲ ਜਾਂਦਾ ਦਿਲ ਦੇ ਵਿੱਚ। ਲੇਕਿਨ ਇਸ ਬਜ਼ੁਰਗ ਵਾਸਤੇ ਕੁਛ ਨਾ ਕੁਛ ਜਗ੍ਹਾ ਦਾ ਅਰੇਂਜ ਕਰਾ ਦਿਓ। ਕਮਾਉਣ ਵਾਲਾ ਨਹੀਂ, 500 ਰੁਪਇਆ ਮਹੀਨੇ ਦਾ ਕਮਾਉਂਦੇ ਨੇ, 5 ਤੋਂ 7000 ਰੁਪਇਆ ਜਾਂ 500 1500 ਰੁਪਇਆ ਕਿੱਥੋਂ ਕੱਢ ਲੈਣਗੇ? ਘਰ ਪਾਲਣਗੇ, ਕਿਰਾਇਆ ਕੱਢਣਗੇ ਕਿ ਮੌਤ ਨੂੰ ਆਪਣੇ ਆਪ ਸਵੀਕਾਰ ਕਰਨਗੇ? ਇਹ ਤਾਂ ਜਿਨ੍ਹਾਂ ਦੇ ਵਿੱਚ ਦਿਲ ਹੋਊਗਾ ਤੇ ਜ਼ਰੂਰ।
पोती हम कहाँ लेके जाई, छोटी छोटी है। अब कहूँ 1500 का नौकरी करते हैं कि हम कमरा किराया दे आपको उनको पालेंगे।
इनका अब लड़का भी नहीं रहा, बात ये है।
पूछ लियो।
इनका तो अब लड़का भी नहीं रहा। ऊपर से हम सरकार को रोजी रोटी देना चाहिए, रोजगार देना चाहिए। रोजगार अपना खुद भी कर रहे हैं, फिर भी सरकार हम लोग को हटा रही है। मेहनत कर रहे हैं, जो नशेड़ी कर रहे हैं, जो गांजा बेच रहे हैं, चिट्टे बेच रहे हैं, यहाँ पे मोबाइल छीन रहे हैं, पुल पे कान काट दिया एक बंदे का, ठीक है। ऊपर जब से ये पुल बनी है तब से लाइट नहीं चली है, आज 3 साल हो गए। उन पे सरकार का कोई ध्यान नहीं है, लेकिन ध्यान सिर्फ हमारे पे फोकस है जो कि मेहनत करके खा रहे हैं।
ਬਿਲਕੁਲ, ਤੁਹਾਨੂੰ ਤਸਵੀਰ ਦਿਖਾ ਰਿਹਾ, ਝੰਜੋੜ ਦਿੰਦੀ ਤਸਵੀਰ। ਇਸ ਕਰਕੇ ਝੰਜੋੜ ਦਿੰਦੀ ਹੈ ਕਿ Ludhiana ਸ਼ਹਿਰ ਦੇ ਵਿੱਚ ਕਰੋਚਮੈਂਟ ਸੀ, ਕਰੋਚਮੈਂਟ ਖਤਮ ਕੀਤੀ ਜਾ ਰਹੀ ਹੈ। ਕਿ ਇੱਕ ਗੁਜ਼ਾਰਿਸ਼ ਹੈ ਮਾਨ ਸਾਹਿਬ ਤੁਹਾਨੂੰ, ਐਮਐਲਏ ਸਾਹਿਬ ਤੁਹਾਨੂੰ ਕਿ ਇਸ ਮਹਿਲਾ ਵਾਸਤੇ ਕੁਛ ਨਾ ਕੁਛ ਦੇਖ ਲੈਣਾ, ਕਿਉਂਕਿ ਮਹਿਲਾ ਤਿੰਨ ਬੱਚਿਆਂ ਨੂੰ ਲੈ ਕੇ, ਨਾ ਕੋਈ ਕਮਾਉਣ ਵਾਲਾ, ਪੋਤੇ ਦੀ ਮੌਤ ਹੋ ਚੁੱਕੀ ਹੈ, ਪਤੀ ਦੇ ਪਹਿਲੇ ਮੌਤ ਹੋ ਚੁੱਕੀ ਹੈ, ਲੇਕਿਨ ਇਕੱਲੀ ਹੈ, ਛੋਟਾ ਜਿਹਾ ਗੁਜ਼ਾਰਾ ਕਰ ਰਹੀ ਹੈ। ਦੇਖ ਲੈਣਾ, ਕੁਛ ਹੋ ਸਕਦਾ ਤਾਂ ਜ਼ਰੂਰ ਕਰਨਾ। Ludhiana ਤੋਂ ਕੈਮਰਾ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ।